ਹਾਂਜੀ।
ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ।
ਤਾਂ ਸਾਨੂੰ ਦੱਸਣਾ ਨਹੀਂ ਪੈਂਦਾ, ਉਹ ਤੁਹਾਡਾ ਨਾਮ ਹੈ ਨਾ ਜਿਹੜਾ ਆਪਣੇ ਆਪ ਹੀ ਉਹ ਚੀਜ਼ ਨੂੰ ਐਕਸਪਲੇਨ ਕਰ ਦਿੰਦਾ। ਇਹ ਦੋ ਚੀਜ਼ਾਂ ਕਨੈਕਟਡ ਨੇ ਜੀ, ਸਿੱਖੀ ਸਰੂਪ ਦੇ ਵਿੱਚ ਹੋਣਾ ਤੇ ਨਾਮ ਦੇ ਵਿੱਚ ਸਿੰਘ।
ਅਕਸਰ ਨਾ ਮੈਨੂੰ ਇੱਕ ਸਵਾਲ ਕੀਤਾ ਜਾਂਦਾ ਜਾਂ ਕਈ ਵਾਰੀ ਕਈ ਸੱਜਣ ਕਹਿੰਦੇ ਨੇ ਵੀ ਸ਼ੁਕਰੀਆ ਤੁਸੀਂ ਸਿੱਖੀ ਸਰੂਪ ਨੂੰ ਸੰਭਾਲ ਕੇ ਰੱਖਿਆ, ਤੁਸੀਂ ਆਪਣੀ ਪਛਾਣ ਨੂੰ ਸੰਭਾਲ ਕੇ ਰੱਖਿਆ, ਪਰ ਮੈਂ ਉਲਟਾ ਸੋਚਦਾ ਕਿ ਇਸ ਸਰੂਪ ਨੇ ਮੈਨੂੰ ਸੰਭਾਲ ਕੇ ਰੱਖਿਆ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਕੇ ਸਾਨੂੰ ਵੇਖਦੇ। ਗੋਤਾਂ ਦੇ ਨਾਲ ਕੀ ਹੈ, ਸਾਡੇ ਵਿੱਚ ਗੋਤਾਂ ਨੂੰ ਲੈ ਕੇ ਨਾ ਵਿਤਕਰੇ ਬਹੁਤ ਜ਼ਿਆਦਾ ਨੇ, ਠੀਕ ਹੈ।
ਹੂੰ
ਤਾਂ ਮੈਂ ਸਾਰਿਆਂ ਦਾ ਹੀ ਹਾਂ ਜੀ, ਜਿੱਦਾਂ ਖਾਲਸਾ ਸਾਰਿਆਂ ਵਾਸਤੇ ਆ, ਸਾਰਿਆਂ ਦੀ ਸੇਵਾ 'ਚ ਹਾਜ਼ਰ ਹੈ। ਮੇਰਾ ਇੱਕ ਗਾਣਾ ਸੀਗਾ ਤਾਰਿਆਂ ਦੀ ਲੋਏ ਟਾਈਟਲ ਸੀ ਉਹਦਾ, ਔਰ ਹਾਲੈਂਡ ਦੇ ਇੱਕ ਡਾਇਰੈਕਟਰ ਸੀਗੇ ਬੱਲੀ ਕਲਸੀ ਭਾਜੀ, ਉਹਨਾਂ ਨੇ ਉਹ ਗਾਣੇ ਦਾ ਮਿਊਜ਼ਿਕ ਦਿੱਤਾ ਸੀਗਾ ਤੇ ਉਹ ਅਮਰਿੰਦਰ ਭਾਜੀ ਨਾਲ ਸੰਪਰਕ ਦੇ ਵਿੱਚ ਸੀਗੇ।
ਹਾਂਜੀ। ਠੀਕ ਹੈ।
ਤੇ ਮੇਰੀ ਆਪਣੀ ਇੱਥੇ ਜਦੋਜਹਿਦ ਚੱਲ ਰਹੀ ਸੀ ਵੀ ਮੈਂ ਗਾਣਾ ਕਿਹਦੇ ਕਿਹਦੇ ਕੋਲੋਂ ਸ਼ੇਅਰ ਕਰਵਾ ਸਕਦਾ, ਤਾਂ ਉਹਨੇ ਦਿਨੀ ਮੇਰੇ ਨਾਲ ਭਾਜੀ ਦੀ ਗੱਲ ਹੋਈ ਵੀ ਬੱਲੀ ਭਾਜੀ ਨੇ ਫੋਨ ਕਰਕੇ ਕਿਹਾ ਵੀ ਯਾਰ ਅਮਰਿੰਦਰ ਭਾਜੀ ਗੱਲ ਕਰਨਾ ਚਾਹੁੰਦੇ ਵੀ ਗਾਣਾ ਬਹੁਤ ਪਸੰਦ ਆਇਆ ਉਹਨਾਂ ਨੂੰ, ਤਾਂ ਉਹਨਾਂ ਨੇ ਕਿਹਾ ਵੀ ਮੈਂ ਸ਼ੇਅਰ ਕਰੂੰਗਾ ਗਾਣੇ ਨੂੰ।
ਠੀਕ ਹੈ। ਹਾਂਜੀ। ਅੱਛਾ ਜੀ। ਹਾਂਜੀ।
ਕੁਝ ਧੁੱਪਾਂ ਰੱਖੀਆਂ ਨੇ ਨੀ ਕੁਝ ਛਾਵਾਂ ਰੱਖੀਆਂ ਨੇ, ਤੇਰੇ ਨਾਲ ਬਿਤਾਉਣ ਲਈ ਬਾਕੀ ਸਾਵਾਂ ਰੱਖੀਆਂ ਨੇ, ਤੇਰੇ ਪੈਰੀਂ ਪਾਉਣਾ ਏ ਨੀ ਤੇਰੇ ਪੈਰੀਂ ਪਾਉਣਾ ਏ, ਸਾਡੇ ਘਰ ਵਿੱਚ ਬਹਿ ਕੇ ਮੈਂ ਇੱਕ ਜੋੜਾ ਝਾਂਜਰਾਂ ਦਾ ਰੱਖਿਆ ਏ ਲੈ ਕੇ ਮੈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ seven seas T V Australia. ਦੋਸਤੋ, ਅੱਜ ਜਿਹੜੀ ਸ਼ਖਸੀਅਤ ਨਾਲ ਆਪਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਇਹਨਾਂ ਬਾਰੇ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਜੇ ਸਹਿਜਤਾ ਦਾ ਕੋਈ ਚਿਹਰਾ ਹੁੰਦਾ, ਮੁਹਾਂਦਰਾ ਹੁੰਦਾ, ਕੋਈ ਫੇਸ ਹੁੰਦਾ, ਤਾਂ ਉਹ ਇਹਨਾਂ ਵਰਗਾ ਹੁੰਦਾ। ਇਹਨਾਂ ਦੇ ਗਾਏ ਗੀਤਾਂ ਵਰਗਾ ਹੁੰਦਾ, ਇਹਨਾਂ ਦੇ ਲਿਖੇ ਗੀਤਾਂ ਵਰਗਾ ਹੁੰਦਾ ਤੇ ਇਹਨਾਂ ਦੇ ਬੋਲੇ ਬੋਲਾਂ ਵਰਗਾ ਹੁੰਦਾ। ਮੇਰੀ ਮੁਰਾਦ ਹੈ ਜੀ ਭੋਲੇ ਪੰਛੀ, ਧੀਏ ਵਰਗੇ ਕਿੰਨੇ ਹੀ ਪੰਜਾਬੀ ਗੀਤ ਜਿਨ੍ਹਾਂ ਨੇ ਸਾਨੂੰ ਸਮਾਜਿਕ ਦੇ ਨਾਲ ਨਾਲ ਅਧਿਆਤਮਿਕ ਸੇਧ ਦਿੱਤੀ ਹੈ, ਉਹਨਾਂ ਗੀਤਾਂ ਦੇ ਰਚੇਤਾ ਸਰਦਾਰ ਬੀਰ ਸਿੰਘ ਹੁਣੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ,
ਵੀਰ ਸਿੰਘ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਬ੍ਰਿਸਬੇਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
thank you ਜੀ। Seven seas T V ਨੂੰ ਦੇਖ ਰਹੀ ਸਾਰੀ ਜਿੰਨੀ ਆਡੀਅੰਸ ਆ, ਸਾਰਿਆਂ ਨੂੰ ਬਹੁਤ ਪਿਆਰ, ਦੁਆਵਾਂ, ਵਾਹਿਗੁਰੂ ਮਿਹਰ ਰੱਖੇ ਤੁਹਾਡੇ ਤੇ ਜੀ।
ਤੇ ਸਭ ਤੋਂ ਪਹਿਲਾਂ ਤਾਂ ਵੀਰ ਜੀ ਆਸਟ੍ਰੇਲੀਆ ਫੇਰੀ ਬਾਰੇ ਕੁਝ ਦਰਸ਼ਕਾਂ ਨਾਲ ਸਾਂਝ ਪਾਓ।
ਆਸਟ੍ਰੇਲੀਆ ਹਮੇਸ਼ਾ ਹੀ ਬੜਾ ਪਿਆਰਾ ਲੱਗਦਾ ਜੀ ਮੈਨੂੰ ਇੱਥੇ ਆਉਣਾ।
ਈਵਨ ਮੈਂ ਅਕਸਰ ਅੱਗੇ ਵੀ ਕਈ ਵਾਰੀ ਆਸਟ੍ਰੇਲੀਆ ਦੀਆਂ ਇੰਟਰਵਿਊਜ਼ ਦੇ ਵਿੱਚ ਗੱਲ ਕੀਤੀ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਵੀ ਆਇਆ ਸੀਗਾ ਨਾ, ਤਾਂ ਮੈਨੂੰ ਓਪਰਾਪਨ ਮਹਿਸੂਸ ਨਹੀਂ ਹੋਇਆ ਸੀ ਇੱਥੇ। ਮੈਨੂੰ ਇੱਦਾਂ ਲੱਗਿਆ ਸੀ ਵੀ ਇਹ ਕਰਮਾਂ ਵਾਲੀ ਧਰਤੀ ਹੈ ਜਿਹਨੇ ਪੰਜਾਬ ਵਾਸਤੇ ਵੀ ਸੋਚਿਆ ਹੈ ਨਾ। ਤੁਸੀਂ ਇੱਥੋਂ ਮਿਹਨਤਾਂ ਕਰਦੇ ਹੋ, ਇੱਥੇ ਰਹਿ ਕੇ ਆਪਣੇ ਆਪ ਨੂੰ ਤੁਸੀਂ ਗਰੋ ਕੀਤਾ ਹੈ ਸਾਰਿਆਂ ਨੇ, ਔਰ ਫਿਰ ਜਦੋਂ ਵੀ ਕਿਤੇ ਪੰਜਾਬ ਨੂੰ ਲੋੜ ਪੈਂਦੀ ਹੈ ਤੁਹਾਡੀ ਤਾਂ ਤੁਸੀਂ ਸਾਰੇ ਪਹੁੰਚਦੇ ਹੋ। ਤਾਂ ਉਹ ਇੱਕ ਖੂਬਸੂਰਤੀ ਹੈ ਇਹਨਾਂ ਮੁਲਕਾਂ ਦੀ ਕਿ ਸਾਡੇ ਨਾਲ ਐਟਲੀਸਟ ਸਾਡੇ ਭਰਾਵਾਂ ਨੂੰ ਇੱਕ ਰੋਜ਼ੀ ਦਾ, ਰੁਜ਼ਗਾਰ ਦਾ ਇੱਕ ਸਾਧਨ ਦੇ ਕੇ ਨਾਲ ਦੇ ਨਾਲ ਸਾਡੇ ਨਾਲ ਜੋੜੀ ਵੀ ਰੱਖਿਆ।
ਬਿਲਕੁਲ ਬਿਲਕੁਲ ਜੀ,
ਸੋ ਭਾਗਾਂ ਵਾਲੀ ਮਿੱਟੀ ਹੈ ਜੀ ਇਹ ਵੀ। ਜੀ
ਬਿਲਕੁਲ ਜੀ। ਤੇ ਇਸ ਤੋਂ ਪਹਿਲਾਂ ਹੀ ਆਪਾਂ ਤੁਹਾਡੇ ਗੀਤਾਂ ਬਾਰੇ ਗੱਲ ਕਰੀਏ ਤੇ ਗੀਤਕਾਰੀ ਵਾਲੇ ਬਾਰੇ ਗੱਲ ਕਰੀਏ, ਹਨਾ, ਤੇ ਗੱਲ ਕਰਦੇ ਹਾਂ ਜੀ ਤੁਹਾਡੀ ਜੀਵਨ ਸ਼ੈਲੀ ਬਾਰੇ।
ਜੀ ਜੀ ਜੀ।
ਤੇ ਇੰਨਾ ਜ਼ਿਆਦਾ ਜਿਵੇਂ ਮੈਂ ਗੱਲ ਕੀਤੀ ਸਹਿਜਤਾ, ਠਰਮਾ, ਠਹਿਰਾਓ, ਇਹ ਕਿਵੇਂ?
ਆ ਮੈਨੂੰ ਅਕਸਰ ਇਹ ਸਵਾਲ ਪੁੱਛਿਆ ਜਾਂਦਾ ਜੀ, ਪਰ ਇਹਦਾ ਜਵਾਬ ਹੈ ਨਹੀਂ ਮੇਰੇ ਕੋਲੇ। ਮੈਨੂੰ ਇਹ ਨਹੀਂ ਪਤਾ ਵੀ ਇਹ ਕਿੱਦਾਂ ਬਣਿਆ ਜਾਂ ਕਿੱਦਾਂ ਨਹੀਂ। ਇਹ ਸ਼ਾਇਦ ਇਹਦਾ ਜਵਾਬ ਮੇਰੇ ਮਾਪੇ ਦੇ ਸਕਦੇ ਆ ਕਿ ਉਹਨਾਂ ਦੀ ਪਰਵਰਿਸ਼ ਦੇ ਵਿੱਚ ਕੀ ਇੱਦਾਂ ਦਾ ਸੀਗਾ, ਜਾਂ ਮੇਰੇ ਸਕੂਲ ਦੇ ਟੀਚਰਸ ਦੱਸ ਸਕਦੇ ਆ ਵੀ ਕਿੱਦਾਂ ਪਾਲਿਆ ਮੈਨੂੰ, ਤਾਂ ਉਹ ਕਿੱਦਾਂ ਇਹ ਚੀਜ਼ ਬਣ ਗਈ, ਕਿਉਂਕਿ ਇਹ ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕੋਈ ਖਾਸੀ ਮਿਹਨਤ ਕੀਤੀ ਹੈ ਇਹਦੇ ਵਾਸਤੇ।
ਅੱਛਾ ਜੀ।
ਜੀ
ਦਾ ਮੈਨੂੰ ਦਾ ਕਾਰਨ ਮੈਂ ਇਹ ਸਵਾਲ ਪੁੱਛਿਆ ਵੀ ਮੈਂ ਕਿਹਾ ਵੀ ਇੱਕ ਤਾਂ ਹੁੰਦਾ ਨਾ ਵੀ ਕਿਤਾਬਾਂ ਕਰਕੇ ਜਾਂ ਗੁਰਬਾਣੀ ਕਰਕੇ, ਹੈ ਨਾ, ਵੀ ਇਹਨਾਂ ਚੀਜ਼ਾਂ ਤੋਂ ਵੀ ਇੱਕ ਸਹਿਜਤਾ ਆਉਂਦੀ ਆ, ਤੇ ਅਪ ਬ੍ਰਿੰਗਿੰਗ ਜਿਹੜੀ ਹੁੰਦੀ ਆ ਉਹ ਤਾਂ ਓਬਵੀਅਸਲੀ ਉਹਦਾ ਤਾਂ ਹੈ ਨਾ ਜੀ ਇੱਕ ਰੋਲ ਰਹਿੰਦਾ ਹੀ ਰਹਿੰਦਾ।
ਹੂੰ ਜੀ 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 ਜੀ। ਨਹੀਂ, ਇਹ ਇਹਦਾ ਮੇਰੇ ਵਿੱਚ ਲੱਗਦਾ ਮੋਸਟਲੀ ਮੇਰੇ ਪਾਲਣ ਪੋਸ਼ਣ ਦਾ ਹੀ ਹੈ ਜੀ, ਕਿ ਕਿੱਦਾਂ ਮਾਪਿਆਂ ਨੇ ਪਾਲਿਆ, ਉਹਦੇ ਤੇ ਉਹਦੇ ਵਿੱਚ ਹੀ ਇਹ ਸਾਰੇ ਰਾਜ਼ ਹੈ।
ਛੋਟੀਆਂ ਛੋਟੀਆਂ ਗੱਲਾਂ, ਹੈ ਨਾ ਜੀ, ਜਿਵੇਂ ਮੈਂ ਤੁਹਾਡੀ ਇੱਕ ਪੁਰਾਣੀ ਇੰਟਰਵਿਊ ਦੇਖਦਾ ਸੀ ਵੀ ਕਿਸ ਤਰ੍ਹਾਂ ਤੁਹਾਡੇ ਪਿਤਾ ਜੀ ਨੇ, ਹੈ ਨਾ, ਵੀ ਛੋਟੀਆਂ ਛੋਟੀਆਂ ਗੱਲਾਂ ਵੀ ਜਦ ਕਿਸੇ ਦੇ ਘਰ ਜਾਣਾ ਤਾਂ ਮੰਜੇ ਦੀ ਪੈਂਦ ਵੱਲ ਬੈਠਣਾ, ਸਿਰਹਾਣੇ ਵੱਲ ਨਹੀਂ ਬੈਠਣਾ, ਗਲਾਸ ਕਿਵੇਂ ਫੜਨਾ, ਉਹ ਗੱਲਾਂ ਮੇਰੇ ਖਿਆਲ ਦੇ ਵਿੱਚ ਹੌਲੀ ਹੌਲੀ ਆਦਤ ਬਣ ਜਾਂਦੀ ਹੈ, ਹੈ ਨਾ ਜੀ।
ਹਾਂਜੀ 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 ਜੀ ਬਿਲਕੁਲ। ਸਾਡੇ ਨਾ ਦਾਦਾ ਜੀ ਬਹੁਤ ਕੁਝ ਸਿਖਾਉਂਦੇ ਹੁੰਦੇ ਸੀਗੇ। ਮੈਂ ਇੱਕ ਗੱਲ ਉਹਨਾਂ ਦੀ ਯਾਦ ਆਉਂਦੀ ਕਿ ਕਿਸੇ ਰਿਸ਼ਤੇਦਾਰ ਵੱਲ ਗਏ ਸੀਗੇ, ਤਾਂ ਆਮ ਆਪਣੇ ਪੰਜਾਬ ਦੇ ਵਿੱਚ ਇੱਕ ਰਵਾਇਤ ਹੈ ਕਿ ਆਏ ਗਏ ਬੱਚੇ ਨੂੰ ਆਪਾਂ ਪੈਸੇ ਜ਼ਰੂਰ ਦੇ ਕੇ ਤੋਰਦੇ ਹਾਂ ਸ਼ਗਨ ਵਜੋਂ। ਤਾਂ ਜਦੋਂ ਉਹ ਰਿਸ਼ਤੇਦਾਰ ਪੈਸੇ ਦੇਣ ਲੱਗੇ ਤਾਂ ਮੇਰੇ ਦਾਦਾ ਜੀ ਨੇ ਮਨਾ ਕਰਤਾ, ਕਹਿੰਦੇ ਕਿ ਜੇ ਤੁਸੀਂ ਅੱਜ ਇਹਨੂੰ ਪੈਸੇ ਦੇ ਦਿੱਤੇ ਨਾ, ਤੇ ਅਗਲੀ ਵਾਰੀ ਇਹਨੇ ਤੁਹਾਨੂੰ ਮਿਲਣ ਵਾਸਤੇ ਨਾ ਇਹਦੇ ਅੰਦਰ ਲਾਲਚ ਹੋਣਾ, ਤੇ ਇਹਨੇ ਪਿਆਰ ਦੇ ਵਿੱਚ ਨਹੀਂ ਮਿਲਣਾ ਤੁਹਾਨੂੰ, ਨਾ ਲਾਲਚ ਵਿੱਚ ਮਿਲਣਾ ਵੀ ਉੱਥੇ ਗਿਆ ਕੁਛ ਮਿਲਦਾ ਆ।
ਬਿਲਕੁਲ ਜੀ, ਹਾਂਜੀ।
ਤਾਂ ਜੇ ਤੁਸੀਂ ਚਾਹੁੰਦੇ ਆ ਕਿ ਇਹਦੀ ਪਿਓਰਿਟੀ ਬਣੀ ਰਵੇ, ਇਹਦਾ ਪਿਆਰ ਰਵੇ ਤੁਹਾਡੇ ਨਾਲ, ਤਾਂ ਤੁਸੀਂ ਇਹਨੂੰ ਰਿਵਾਰਡ ਜ਼ਰੂਰ ਦਿਓ ਕੁਛ ਚੰਗਾ ਕਰਨ ਤੇ, ਪਰ ਇੱਦਾਂ ਇਹਦੇ ਤਲੀ ਤੇ ਪੈਸੇ ਨਹੀਂ ਰੱਖ ਕੇ ਇਹਦਾ ਮਨ ਨਾ ਖਰਾਬ ਕਰੋ, ਇਹਦੇ ਮਨ ਦੇ ਵਿੱਚ ਤੁਸੀਂ ਮਾਇਆ ਨਾ ਪਾਓ। ਤਾਂ ਉਹ ਮੈਨੂੰ ਲੱਗਦਾ ਕਿ ਉਹ ਸ਼ਾਇਦ ਚੀਜ਼ਾਂ ਜਿਹੜੀਆਂ ਉਹ ਵਰਕ ਕਰ ਗਈਆਂ।
ਨਾ ਬਿਲਕੁਲ ਜੀ। ਤੇ ਇਹ ਇਹ ਜਿਹੜਾ ਇਹ ਜਿਹੜੀ ਪਵਿੱਤਰਤਾ ਨਾ ਜੀ, ਸਾਦਗੀ ਆ ਤੇ ਸਹਿਜਤਾ ਤੁਹਾਡੇ ਗੀਤਾਂ ਦੇ ਵਿੱਚੋਂ ਵੀ ਹਨਾ ਝਲਕਦੀ ਆ।
ਸ਼ੁਕਰੀਆ ਜੀ, ਸ਼ੁਕਰੀਆ
ਤੇ ਹੁਣ ਜੀਵਨ ਸ਼ੈਲੀ ਦੇ ਨਾਲ ਹੀ ਮੇਰੇ ਜ਼ਿਹਨ ਦੇ ਵਿੱਚ ਇੱਕ ਹੋਰ ਸਵਾਲ ਆਉਂਦਾ ਜੀ ਕਿ ਆਪਣਾ ਨਾ ਮੈਂ ਅਸੀਂ ਵੀ ਵਿੱਚ ਹੀ ਆਉਂਦੇ ਹਾਂ ਉਸ ਚੀਜ਼ ਦੇ ਕਿ ਆਪਣੀ ਇਹ ਸਾਰੇ ਪੰਜਾਬੀਆਂ ਦੀ ਥੋੜ੍ਹੀ ਆਦਤ ਹੁੰਦੀ ਕਿ ਆਪਾਂ ਨਾ ਜਿਹੜਾ ਸਿੰਘ ਸ਼ਬਦ ਆ ਆਪਣੇ ਨਾਮ ਦੇ ਨਾਲ ਥੋੜ੍ਹਾ ਸਕਿੱਪ ਕਰ ਜਾਂਦੇ ਹਾਂ, ਹਨਾ, ਵੀ ਪਹਿਲਾ ਨਾਮ ਤੇ ਉਦੋਂ ਬਾਅਦ ਗੋਤ ਲਾਤਾ, ਹਨਾ।
ਜੀ।
ਤੇ ਪਰ ਤੁਹਾਡੇ ਨਾਮ ਦੇ ਵਿੱਚ ਬੀਰ ਸਿੰਘ ਤੇ ਨਾਲ ਤੁਸੀਂ ਸਿੱਖੀ ਸਰੂਪ ਦੇ ਵਿੱਚ ਵੀ ਹੋ, ਹਨਾ, ਤੇ ਇੱਕ ਆਇਡੈਂਟੀਟੀ ਆ ਤੇ ਕਿਸੇ ਨੂੰ ਦੱਸਣਾ ਨਹੀਂ ਪੈਂਦਾ, ਕਿਉਂਕਿ ਜਦ ਅਸੀਂ ਕਿਤੇ ਵੀ ਤੁਹਾਡੇ ਵੱਡੇ ਪੋਸਟਰ ਦੇਖੀਏ ਜਾਂ ਕੋਈ ਹੋਰ ਪੁੱਛਦਾ ਹਨਾ ਵੀ ਸਿੰਘ ਕਿਹੋ ਜਿਹੇ ਹੁੰਦੇ ਨੇ, ਤਾਂ ਸਾਨੂੰ ਦੱਸਣਾ ਨਹੀਂ ਪੈਂਦਾ, ਉਹ ਤੁਹਾਡਾ ਨਾਮ ਆ ਨਾ ਜਿਹੜਾ ਆਪਣੇ ਆਪ ਹੀ ਉਹ ਚੀਜ਼ ਨੂੰ ਐਕਸਪਲੇਨ ਕਰ ਦਿੰਦਾ।
ਜੀ।
ਇਹ ਦੋ ਚੀਜ਼ਾਂ ਕਨੈਕਟਡ ਨੇ ਜੀ, ਸਿੱਖੀ ਸਰੂਪ ਦੇ ਵਿੱਚ ਹੋਣਾ ਤੇ ਨਾਮ ਦੇ ਵਿੱਚ ਸਿੰਘ ਦਾ ਨਾਮ।
ਅਕਸਰ ਨਾ ਮੈਨੂੰ ਇੱਕ ਸਵਾਲ ਕੀਤਾ ਜਾਂਦਾ ਜਾਂ ਕਈ ਵਾਰੀ ਕਈ ਸੱਜਣ ਕਹਿੰਦੇ ਨੇ ਵੀ ਸ਼ੁਕਰੀਆ ਤੁਸੀਂ ਸਿੱਖੀ ਸਰੂਪ ਨੂੰ ਸੰਭਾਲ ਕੇ ਰੱਖਿਆ, ਤੁਸੀਂ ਆਪਣੀ ਪਛਾਣ ਨੂੰ ਸੰਭਾਲ ਕੇ ਰੱਖਿਆ, ਪਰ ਮੈਂ ਉਲਟਾ ਸੋਚਦਾ ਕਿ ਇਸ ਸਰੂਪ ਨੇ ਮੈਨੂੰ ਸੰਭਾਲ ਕੇ ਰੱਖਿਆ, ਕਿਉਂਕਿ ਜਦੋਂ ਤੁਸੀਂ ਸਿਰ ਤੇ ਦਸਤਾਰ ਸਜਾਈ ਹੁੰਦੀ ਆ, ਤੁਹਾਡੇ ਚਿਹਰੇ ਤੇ ਦਾੜਾ ਪ੍ਰਕਾਸ਼ ਹੁੰਦਾ, ਤੁਸੀਂ ਭੀੜਾਂ ਚੋਂ ਲੰਘ ਰਹੇ ਹੁੰਦੇ ਤਾਂ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਜੇ ਮੈਂ ਕੁਛ ਵੀ ਗਲਤੀ ਕੀਤੀ ਨਾ ਤਾਂ ਉਸ ਗਲਤੀ ਦਾ ਖਮਿਆਜਾ ਮੇਰੀ ਪੂਰੀ ਟਰਾਈਬ ਨੂੰ ਭੁਗਤਣਾ ਪੈਣਾ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਨਾ? ਤੁਸੀਂ ਆਪਣੀ ਕਮਿਊਨਿਟੀ ਦੀ ਸਾਰੀ ਰਿਸਪੌਂਸਿਬਿਲਟੀ ਆਪਣੀ ਪੱਗ ਤੇ ਲੈ ਕੇ ਤੁਰਦੇ ਹੋ, ਹੈ ਨਾ?
ਹਾਂਜੀ
ਅਜੇ ਕੋਈ ਮਾਫ ਕਰਿਓ ਕੋਈ ਘੋਨਾ ਮੋਨਾ ਕੋਈ ਗਲਤੀ ਕਰ ਦੇਵੇ ਨਾ ਤਾਂ ਉਹ ਛੁਪ ਜਾਂਦੀ ਆ, ਪਰ ਕੋਈ ਸਿਰ ਤੇ ਦਸਤਾਰ ਸਜਾ ਕੇ ਜਦੋਂ ਗਲਤੀ ਕਰਦਾ ਨਾ ਉਹ ਲੁਕੀ ਨਹੀਂ ਰਹਿੰਦੀ, ਉਹ ਕਿਤੇ ਨਾ ਕਿਤੇ ਜ਼ਾਹਿਰ ਹੋ ਜਾਂਦੀ ਹੈ, ਹੈ ਨਾ?
ਹਾਂਜੀ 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 ਹਾਂ
ਤੇ ਸ਼ਾਇਦ ਇਸੇ ਕਰਕੇ ਮੈਨੂੰ ਲੱਗਦਾ ਕਿ ਕਈ ਥਾਵਾਂ ਤੇ ਜ਼ਿੰਦਗੀ ਦੇ ਵਿੱਚ ਹੋਇਆ ਹੋਊਗਾ ਕਿ ਦਸਤਾਰ ਤੁਹਾਨੂੰ ਸੰਭਾਲ ਲੈਂਦੀ ਹੈ, ਤੁਹਾਡਾ ਰੂਪ ਤੁਹਾਨੂੰ ਸੰਭਾਲ ਲੈਂਦਾ ਹੈ ਨਾ।
ਹਾਂਜੀ, ਬਿਲਕੁਲ। ਹਾਂਜੀ
ਤਾਂ ਦੂਜਾ ਜਿਹੜਾ ਤੁਸੀਂ ਸਿੰਘ ਸ਼ਬਦ ਦੀ ਗੱਲ ਕੀਤੀ ਹੈ ਵੀ ਸਿੰਘ ਸ਼ਬਦ ਨਾਂ ਦੇ ਪਿੱਛੇ ਰੱਖਣਾ, ਗੋਤ ਨੂੰ ਨਹੀਂ ਵਰਤਣਾ। ਵੇਖੋ, ਸਿੰਘ ਸ਼ਬਦ ਵਰਤਣ ਦੇ ਨਾਲ ਮੇਰੇ ਸਾਰੇ ਆਪਣੇ ਨਾਲ ਜੁੜਦੇ ਨੇ, ਠੀਕ ਹੈ ਜੀ।
ਬਿਲਕੁਲ ਜੀ।
ਗੋਤਾਂ ਦੇ ਨਾਲ ਕੀ ਹੈ, ਸਾਡੇ ਵਿੱਚ ਗੋਤਾਂ ਨੂੰ ਲੈ ਕੇ ਨਾ ਵਿਤਕਰੇ ਬਹੁਤ ਜ਼ਿਆਦਾ ਨੇ, ਠੀਕ ਹੈ।
ਹਾਂਜੀ
ਤਾਂ ਮੈਂ ਸਾਰਿਆਂ ਦਾ ਹੀ ਹਾਂ ਜੀ, ਜਿੱਦਾਂ ਖਾਲਸਾ ਸਾਰਿਆਂ ਵਾਸਤੇ ਆ, ਸਾਰਿਆਂ ਦੀ ਸੇਵਾ 'ਚ ਹਾਜ਼ਰ ਹੈ, ਉੱਦਾਂ ਮੈਨੂੰ ਲੱਗਦਾ ਕਿ ਮੈਂ, ਮੇਰਾ ਭਾਈਚਾਰਾ, ਮੇਰਾ ਪਿਆਰ, ਮੇਰੀ ਸਾਂਝ ਸਾਰਿਆਂ ਦੇ ਨਾਲ ਹੈ। ਇਹ ਨਹੀਂ ਕਿ ਫਿਰ ਜੱਟਾਂ ਨਾਲ ਜ਼ਿਆਦੀ ਹੈ, ਰਾਮਗੜੀਆਂ ਨਾਲ ਘੱਟ ਹੈ, ਹੈ ਨਾ, ਇੱਦਾਂ ਦਾ ਕੋਈ ਮਸਲਾ ਨਹੀਂ।
ਹਾਂਜੀ ਹਾਂਜੀ
ਸੋ ਇਸ ਕਰਕੇ ਮੈਂ ਆਪਣੀ ਕਾਸਟ ਨੂੰ ਨਾਲ ਨਹੀਂ ਰੱਖਿਆ ਅਤੇ ਮੈਂ ਦੱਸਣਾ ਵੀ ਕੁਛ ਇੱਦਾਂ ਜ਼ਰੂਰੀ ਨਹੀਂ ਸਮਝਦਾ ਵੀ ਕਿਹੜੇ ਪਰਿਵਾਰ ਚੋਂ ਜਾਂ ਕਿੱਦਾਂ।
ਹਾਂਜੀ ਕਿਹੜੇ, ਹਾਂਜੀ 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 ਹਾਂਜੀ।
ਹਾਂਜੀ
ਪਰ ਇਹ ਪਰ ਇਹ ਗੱਲ ਨੋਟਿਸ ਕੀਤੀ ਜਾਂਦੀ ਹੈ ਜੀ। ਮੈਂ ਇਸ ਸਵਾਲ ਇਸ ਕਰਕੇ ਪੁੱਛਿਆ ਕਿ ਅਸੀਂ ਗੱਲਬਾਤ ਕਰ ਕਰ ਰਹੇ ਸੀ ਜੀ ਸੂਫੀ ਗਾਇਕ ਕੰਵਰ ਸਿੰਘ ਗਰੇਵਾਲ ਹੁਣਾਂ ਨਾਲ, ਤੇ ਉਹ ਕਹਿੰਦੇ ਨਾ ਵੀ ਮੈਂ ਹੌਲੀ ਹੌਲੀ ਇਹ ਕਰ ਰਿਹਾ ਵੀ ਮੈਂ ਕੰਵਰ ਸਿੰਘ ਤੁਸੀਂ ਮੈਨੂੰ ਕਹਿ ਕੇ ਸੰਬੋਧਨ ਕਰੋ, ਤੇ ਵੀ ਆਉਣ ਵਾਲੇ ਵਾਲੇ ਮੇਰੇ ਪ੍ਰੋਜੈਕਟਾਂ ਦੇ ਵਿੱਚ ਵੀ ਮੈਂ ਚਾਹਾਂਗਾ ਵੀ ਕੰਵਰ ਸਿੰਘ ਹਨਾ ਵੀ ਆਵੇ।
ਹਾਂਜੀ ਹਾਂਜੀ ਜੀ। ਨਹੀਂ, ਉਹਨਾਂ ਨੇ ਇਹ ਚੀਜ਼ ਬਿਲਕੁਲ ਕਰ ਦਿੱਤੀ ਹੈ ਜੀ।
ਬਹੁਤ ਵੱਡੀ ਗੱਲ ਹੈ ਇਹ,
ਹੁਣ ਜਿਹੜੇ ਵੀ ਉਹਨਾਂ ਦੇ YouTube ਦੇ ਉੱਤੇ ਜਿੰਨੇ ਵੀ ਗਾਣੇ ਆਉਂਦੇ ਉਹ 'ਚ ਕੰਵਰ ਸਿੰਘ ਹੀ ਆਉਂਦਾ ਜੀ। ਜੀ ਜੀ
ਬਹੁਤ ਵੱਡੀ ਗੱਲ ਹੈ। ਹਾਂਜੀ, ਨਾ ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਜੀ ਤੁਹਾਡੀ ਗਾਇਕੀ ਬਾਰੇ, ਹਨਾ।
ਜੀ
ਤੁਹਾਡੀ ਗਾਇਕੀ ਦਾ ਜਿਹੜਾ ਤੇ ਗਾਇਕੀ ਤੇ ਗੀਤ ਗੀਤਕਾਰੀ ਦਾ ਸਫ਼ਰ, ਮੈਂ ਕਹਾਂ ਗਾਇਕੀ ਦਾ ਵਿਲੱਖਣ ਰਿਹਾ ਬਾਕੀਆਂ ਨਾਲੋਂ, ਕਿ ਇੱਥੇ ਜਿੱਥੇ ਆਪਾਂ ਦੇਖੀਏ ਕਿ ਬਾਕੀ ਜਿਹੜੇ ਗਾਇਕ ਹੁੰਦੇ ਨੇ ਹਨਾ, ਉਹ ਗੀਤਕਾਰੀ ਵੱਲ ਤੋਂ ਗਾਇਕੀ ਵੱਲ ਨੂੰ ਆਉਂਦੇ ਨੇ, ਤੁਸੀਂ ਗਾਇਕੀ ਤੋਂ ਗੀਤਕਾਰੀ, ਹੁਣ ਤਾਂ ਚਲੋ ਦੋਨੇ ਚੀਜ਼ਾਂ ਨਾਲ ਨਾਲ ਹਨਾ ਪੈਰਲਲ ਚੱਲ ਰਹੀਆਂ ਨੇ।
ਜੀ ਹੂੰ ਜੀ ਜੀ ਜੀ।
ਉਸ ਪਿੱਛੇ ਕੀ ਕਾਰਨ ਵੀ ਤੁਹਾਨੂੰ ਲੱਗਿਆ ਵੀ ਜੇ ਮੈਂ ਕਿਸੇ ਹੋਰ ਦੇ ਗੀਤ ਗਾਵਾਂਗਾ ਕਿ ਸ਼ਾਇਦ ਉਹਨਾਂ ਕਨੈਕਟ ਨਾ ਕਰ ਸਕਾਂ, ਉਸ ਬਾਬਤ ਥੋੜ੍ਹਾ ਜਿਹਾ ਚਾਨਣਾ ਪਾਓ।
ਆ ਨਹੀਂ, ਇੱਦਾਂ ਨਹੀਂ ਹੈ ਵੀਰ ਜੀ। ਐਕਚੁਅਲ 'ਚ ਨਾ ਛੋਟਾ ਸੀਗਾ ਜਦੋਂ ਮੈਂ ਪੰਜ ਕੁ ਸਾਲ ਦਾ, ਉਦੋਂ ਗਾਉਣਾ ਸ਼ੁਰੂ ਕੀਤਾ ਸੀਗਾ।
ਠੀਕ ਹੈ।
ਫਿਰ ਛੇਵੀਂ ਪੰਜਵੀਂ ਛੇਵੀਂ ਦੇ ਵਿੱਚ ਆਉਂਦਿਆਂ ਆਉਂਦਿਆਂ ਮੈਨੂੰ ਥੋੜ੍ਹਾ ਗੀਤਾਂ ਨੂੰ ਲਿਖਣ ਦਾ ਵੀ ਰੁਝਾਨ ਪੈਣ ਲੱਗ ਗਿਆ। ਸੋ ਮੇਰੀ ਆਦਤ ਇਹ ਬਣ ਗਈ, ਮੈਂ ਥੋੜ੍ਹਾ ਨਾ ਟਿਮਿਡ ਨੇਚਰ ਦਾ ਸੀਗਾ ਬਚਪਨ ਦੇ ਵਿੱਚ, ਮੈਂ ਆਪਣੇ ਇਮੋਸ਼ਨਸ ਬਹੁਤ ਲਾਊਡ ਐਕਸਪ੍ਰੈਸ ਨਹੀਂ ਕਰ ਪਾਉਂਦਾ ਸੀਗਾ।
ਠੀਕ ਹੈ।
ਸੋ ਮੈਂ ਕੀ ਕਰਦਾ ਹੁੰਦਾ ਸੀ, ਮੈਂ ਉਹਨੂੰ ਚਿੱਠੀ ਦੇ ਰੂਪ 'ਚ ਲਿਖ ਕੇ, ਜਿੱਦਾਂ ਕਿਸੇ ਮਿੱਤਰ ਨਾਲ ਜੇ ਲੜਾਈ ਹੋਈ ਤਾਂ ਮੈਂ ਹੋ ਸਕਦਾ ਕਿ ਉਹਨੂੰ ਫੇਸ 'ਤੇ ਕੁਛ ਨਾ ਕਵਾਂ, ਮੈਂ ਬਿਲਕੁਲ ਚੁੱਪ ਰਹਿ ਜਾਵਾਂ, ਪਰ ਮੈਂ ਇੱਕ ਚਿੱਠੀ ਦੇ ਵਿੱਚ ਆਪਦੀ ਸਾਰੀ ਗੱਲ ਲਿਖ ਕੇ ਦੇ ਦਿੰਦਾ ਹੁੰਦਾ ਸੀ ਵੀ ਜੋ ਮੈਂ ਮਹਿਸੂਸ ਕਰ ਰਿਹਾ ਵੀ ਆਹ ਗੱਲ ਹੈ, ਹੈ ਨਾ।
ਅੱਛਾ ਜੀ।
ਤਾਂ ਉੱਦਾਂ ਹੀ ਇੱਕ ਮਿੱਤਰ ਆ ਮੇਰਾ, ਉਹਦੇ ਨਾਲ ਕਿਸੇ ਗੱਲੋਂ ਮੇਰੀ ਹੋਈ ਤਾਂ ਮੈਂ ਉਹ ਇੱਕ ਚਿੱਠੀ ਗਾਣੇ ਦੇ ਰੂਪ 'ਚ ਲਿਖੀ ਸੀਗੀ। ਉਹ ਚਿੱਠੀ ਮਤਲਬ ਜਦੋਂ ਮੇਰੇ ਮਿੱਤਰ ਨੇ ਪੜ੍ਹੀ ਤਾਂ ਉਹ ਅਗਲੇ ਦਿਨ ਆ ਕੇ ਮੈਨੂੰ ਕਹਿੰਦਾ ਵੀ ਇਹਦੇ ਨਾਲੋਂ ਤਾਂ ਚਾਰ ਚਪੇੜਾਂ ਮਾਰ ਲੈਂਦਾ ਵਧੀਆ ਸੀ, ਵੀ ਜੋ ਤੂੰ ਗੱਲਾਂ ਕਹਿ ਤੀਆਂ ਇਹ ਤਾਂ ਮੈਂ ਜਿੰਨੀ ਵਾਰੀ ਪੜ੍ਹਿਆ ਉਨੀ ਵਾਰੀ ਮੈਂ ਰੋਇਆ ਆ, ਹੈ ਨਾ।
ਸ਼ਬਦਾਂ ਦਾ ਅਸਰ, ਹਾਂਜੀ। ਹਾਂਜੀ।
ਅਤੇ ਉਹਨੇ ਫਿਰ ਮੈਨੂੰ ਕਿਹਾ ਵੀ ਤੂੰ ਗਾਣੇ ਵੀ ਲਿਖ ਸਕਦਾ।
ਹਾਂਜੀ।
ਛੇਵੀਂ 'ਚ ਸੀਗਾ, ਮੈਂ ਲਿਖਣਾ ਸ਼ੁਰੂ ਕਰ ਦਿੱਤਾ। ਫਿਰ ਹੌਲੀ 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 ਕਰਦੇ ਆ ਉਹ ਚਲੋ ਉਹ ਟੂਲਸ ਮੇਰੇ ਜਿਹੜੇ ਸੀ ਉਹ ਨਿਖਰਦੇ ਗਏ ਅਤੇ ਕਿਤੇ ਨਾ ਕਿਤੇ ਪਰਵਰਿਸ਼ ਨੇ ਕੰਮ ਕੀਤਾ, ਟੀਚਰਸ ਨੇ ਕੰਮ ਕੀਤਾ, ਤਾਂ ਮੈਨੂੰ ਸਿਰਜ ਕੇ ਘਾੜ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜੀ।
ਨਾ ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਹੁਣ ਬਾਈ ਜੀ, ਇੱਕ ਨਾ ਕਿਸੇ ਵੀ ਪਿਤਾ ਦਾ ਸੁਪਨਾ ਹੁੰਦਾ ਵੀ ਜਿਹੜਾ ਲੋਕ ਮੈਨੂੰ ਜਾਣਨ, ਮੈਨੂੰ ਮੇਰੇ ਪੁੱਤਰ ਦੇ ਨਾਮ ਨਾਲ ਜਾਣਿਆ ਜਾਵੇ, ਹਨਾ।
ਹਾਂਜੀ
ਤੇ ਤੁਹਾਡੀ ਪਰਵਰਿਸ਼ ਦੇ ਵਿੱਚ ਤੁਹਾਡੇ ਪਿਤਾ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ, ਠੀਕ ਹੈ।
ਜੀ, ਬਿਲਕੁਲ ਬਿਲਕੁਲ।
ਤੇ ਉਹ ਮੈਂ ਅਸੀਂ ਜੇ ਤੁਸੀਂ ਉਹ ਪਲ ਸਾਡੇ ਨਾਲ ਸਾਂਝੇ ਕਰ ਸਕੋ ਕਿ ਜਦ ਤੁਸੀਂ ਪਹਿਲੀ ਵਾਰ ਨਾ ਤੁਹਾਡਾ ਗਾਇਕੀ ਦੇ ਵਿੱਚ ਜਾਂ ਗੀਤਕਾਰੀ ਦੇ ਵਿੱਚ ਨਾਂ ਹੋਇਆ ਤੇ ਤੁਹਾਡੇ ਪਿਤਾ ਨੇ, ਹਨਾ, ਤੁਹਾਨੂੰ ਉਹ ਤੁਹਾਡੀ ਇੱਕ ਗੱਲਬਾਤ ਹੋਈ ਹੋਵੇ, ਹਨਾ, ਵੀ ਉਸ ਮੁਕਾਮ ਤੇ ਪਹੁੰਚ ਕੇ ਉਹ ਪਲ ਕੁਝ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੇ ਹੋਣ।
ਹਾਂਜੀ ਹਾਂਜੀ। ਮੈਂ ਕਾਫੀ ਹੱਦ ਤੱਕ ਆਪਣੇ ਪਿਤਾ ਜੀ ਵਰਗਾ ਹੀ ਹਾਂ ਜੀ, ਸੁਭਾਅ ਵਜੋਂ ਵੀ। ਉਹ ਵੀ ਬੜੇ ਠੰਡੇ ਸੁਭਾਅ ਦੇ ਨੇ ਔਰ ਸਾਡੇ ਪਰਿਵਾਰ 'ਚ ਸਾਰਿਆਂ ਦਾ ਹੀ ਇੱਦਾਂ ਕਿ ਅਸੀਂ ਨਾ ਬਹੁਤ ਲਾਊਡ ਐਕਸਪ੍ਰੈਸ਼ਨਸ ਦਿੰਦੇ ਨੇ।
ਅੱਛਾ ਜੀ। ਹਾਂਜੀ।
ਅਤੇ ਕੋਈ ਡੈਡੀ ਕਿੰਨੇ ਵੀ ਖੁਸ਼ ਹੋਣ ਮੇਰੀ ਕਿਸੇ ਵੀ ਗੱਲ ਤੋਂ ਤੇ ਉਹ ਬਹੁਤ ਜ਼ਿਆਦਾ ਜ਼ਾਹਿਰ ਨਹੀਂ ਕਰਦੇ।
ਹਾਂਜੀ।
ਜਦੋਂ ਮੇਰਾ ਪਹਿਲਾ ਗਾਣਾ ਫਿਲਮ ਦੇ ਵਿੱਚ ਆਇਆ ਸੀ, ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਦੇ ਸਜਾਉਣ ਲਈ, ਤਾਂ ਜਲੰਧਰ ਦੇ ਇੱਕ ਥੀਏਟਰ ਦੇ ਵਿੱਚ ਅਸੀਂ ਪਿਓ ਪੁੱਤ ਫਿਲਮ ਦੇਖਣ ਗਏ ਸੀਗੇ।
ਅੱਛਾ ਜੀ।
ਅਤੇ ਫਿਲਮ ਦੇ ਵਿੱਚ ਜਦੋਂ ਜਿਸ ਥਾਂ 'ਤੇ ਗਾਣਾ ਆਇਆ ਤਾਂ ਪਹਿਲੀ ਵਾਰੀ ਮੈਂ ਦੇਖਿਆ ਸੀ ਵੀ ਪਿਤਾ ਜੀ ਨੇ ਕਿਸੇ ਗਾਣੇ ਲਈ ਤਾੜੀ ਮਾਰੀ ਹੋਵੇ, ਹੈ ਨਾ।
ਅੱਛਾ ਜੀ, ਐਜ਼ ਅ ਗਾਇਕ ਜਾਂ ਐਜ਼ ਅ ਗੀਤਕਾਰ?
ਐਜ਼ ਅ ਗੀਤਕਾਰ ਉਹ ਅਮਰਿੰਦਰ ਗਿੱਲ ਭਾਜੀ ਨੇ ਗਾਇਆ ਸੀਗਾ ਜੀ।
ਅੱਛਾ ਜੀ।
ਅਤੇ ਉਹ ਜਦੋਂ ਮੈਂ ਪਿਤਾ ਜੀ ਦਾ ਫੇਸ ਦੇਖਿਆ ਤਾਂ ਮੈਨੂੰ ਲੱਗਿਆ ਵੀ ਮਹਿਸੂਸ ਹੋਇਆ ਉਹਨਾਂ ਦੀ ਜੋ ਅੰਦਰ ਦੀ ਭਾਵਨਾ ਸੀ, ਜਿਹੜੀ ਉਹ ਖੁਸ਼ੀ ਦੇ ਵਿੱਚ ਸੀਗੇ, ਹੈ ਨਾ।
ਹਾਂਜੀ। ਹਾਂਜੀ।
ਅਤੇ ਹਾਲ ਦੇ ਵਿੱਚ ਬਾਕੀ ਜਿਹੜੇ ਲੋਕ ਸੀਗੇ ਉਹਨਾਂ ਨੂੰ ਨਹੀਂ ਪਤਾ ਸੀ ਵੀ ਇਹ ਇੱਕ ਬੰਦਾ ਕਿਉਂ ਤਾੜੀਆਂ ਮਾਰ ਰਿਹਾ ਇਸ ਗੀਤ ਦੇ ਉੱਤੇ, ਹੈ ਨਾ।
ਹਾਂਜੀ।
ਉਹ ਸਿਰਫ ਮੈਨੂੰ ਪਤਾ ਸੀਗਾ। ਤਾਂ ਉਹ ਇੱਦਾਂ ਦੀਆਂ ਬੜੀਆਂ ਪਿਆਰੀਆਂ ਮੂਮੈਂਟਸ ਨੇ ਉਹਨਾਂ ਦੇ ਨਾਲ। ਹੁਣ ਵੀ ਕੋਈ ਚੀਜ਼ ਜਦੋਂ ਅਸੀਂ ਬਣਾਉਂਦੇ ਹਾਂ ਅਤੇ ਮੇਰੀ ਆਦਤ ਆ ਮੈਂ ਪਿਤਾ ਜੀ ਨੂੰ ਭੇਜਣੀ ਭੇਜਣੀ ਆ ਵੀ ਤੁਸੀਂ ਇਹ ਸੁਣ ਕੇ ਦੇਖਿਓ, ਵਾਈਫ ਨੂੰ ਭੇਜਣੀ ਭੇਜਣੀ ਆ ਵੀ ਦੇਖਿਓ ਸੁਣ ਕੇ, ਹੈ ਨਾ।
ਹਾਂਜੀ। ਅੱਛਾ ਜੀ।
ਸੋ ਉਹ ਡਿਸਕਸ਼ਨ ਦੇ ਵਿੱਚੋਂ ਹੀ ਚੀਜ਼ਾਂ ਜਿਹੜੀਆਂ ਉਹ ਨਿਕਲਦੀਆਂ ਨੇ।
ਤੇ ਉਹ ਤੁਹਾਡੇ ਵੱਡੇ ਆਲੋਚਕ ਵੀ ਨੇ ਜੇ ਜਿੱਥੇ ਮੈਂ ਕਹਾਂ ਵੀ ਕੰਸਟਰਕਟ।
ਬਹੁਤ ਵੱਡੇ, ਬਹੁਤ ਵੱਡੇ ਜੀ, ਹਾਂਜੀ।
ਅੱਛਾ ਜੀ। ਅੱਛਾ ਜੀ।
ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਪਸੰਦ ਉਹਨਾਂ ਨੇ ਬਿਲਕੁਲ ਉਸੇ ਵੇਲੇ ਕਹਿਣੀ ਹੈ ਕਿ ਨਹੀਂ ਆਹ ਨਹੀਂ ਮੈਨੂੰ ਚੰਗਾ ਲੱਗਾ।
ਉਹਨਾਂ ਨੇ ਕਹਿ ਦੇਣੀ ਆ, ਹਨਾ। ਹਾਂਜੀ। ਹਾਂਜੀ।
ਹਾਂਜੀ।
ਨਾ ਫਿਰ ਤਾਂ ਹੀ ਵਰਕਆਊਟ ਵੀ ਤਾਂ ਹੀ ਕਰਦਾ, ਹਨਾ, ਜੇ ਹਾਂ ਜੇ ਹਰ ਗੱਲ ਗੱਲ ਤੇ ਹੋ ਜਵੇ ਵੀ ਨਹੀਂ ਠੀਕ ਹੈ, ਹਨਾ, ਤੇ ਫੇਰ ਹਾਂਜੀ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਹੁਣ ਗੱਲ ਕਰਦੇ ਹਾਂ ਤੁਹਾਡੀ ਜਿਹੜੀ ਗੀਤਾਂ ਵਿਚਲੀ ਹੈ ਨਾ, ਸ਼ਬਦਾਂ ਦੀ ਰਵਾਨਗੀ, ਜਦ ਮੈਂ ਤੁਹਾਡੇ ਗੀਤ ਸੁਣਦਾ ਪੜ੍ਹਦਾ ਤਾਂ ਮੈਨੂੰ ਸਰਤਾਜ ਸਾਹਿਬ ਹੋਣਾਂ ਦਾ ਗੀਤ ਚੇਤੇ ਆ ਜਾਂਦਾ ਵੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ।
ਜੀ। ਹਾਂਜੀ।
ਜਿਹੜੇ ਤੁਹਾਡੇ ਗੀਤ ਨੇ, ਗੀਤਕਾਰੀ ਆ ਨਾ, ਉਹ ਐਫਰਟਲੈਸ ਆ।
ਜੀ।
ਵੀ ਇਸ ਤਰ੍ਹਾਂ ਨਹੀਂ ਲੱਗਦਾ ਵੀ ਇੱਕ ਸ਼ਬਦ ਦੂਜੇ ਸ਼ਬਦ ਨੂੰ ਧੱਕੇ ਨਾਲ ਤੋਰ ਰਿਹਾ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਨਦੀ ਦਾ ਵਹਾਅ ਹੁੰਦਾ ਹੈ ਨਾ।
ਜੀ। ਜੀ।
ਤੇ ਉਸ ਬਾਰੇ, ਉਸ ਬਾਬਤ ਥੋੜ੍ਹਾ ਜਿਹਾ ਦੱਸੋ ਵੀ ਕਿਵੇਂ ਉਪਜਦੇ ਨੇ ਉਹ ਸ਼ਬਦ ਤੁਹਾਡੇ ਜ਼ਿਹਨ ਦੇ ਵਿੱਚ। ਤੇ
ਭਾਜੀ, ਇਹਦੇ 'ਚ ਐਕਸਪ੍ਰੈਸ਼ਨ ਦੀ ਖੇਡ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਲਈ ਲਿਖੋਗੇ ਨਾ, ਫਿਰ ਤੁਹਾਡੀ ਜ਼ੁਬਾਨ ਨਹੀਂ ਅੜੇਗੀ। ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰਕੇ ਲਿਖੋਗੇ ਤਾਂ ਤੁਹਾਡੀ ਜ਼ੁਬਾਨ ਅੜੇਗੀ, ਤੁਹਾਡੇ ਅੱਖਰ ਅੜਨਗੇ। ਅਸੀਂ ਜਦੋਂ ਆਪਣੇ ਐਕਸਪ੍ਰੈਸ਼ਨ 'ਚ ਬੋਲ ਰਹੇ ਹੁੰਦੇ ਹਾਂ, ਅਸੀਂ ਇਮੋਸ਼ਨਲ ਹੋਈਏ ਤਾਂ ਸਾਡੇ ਅੰਦਰ ਦਾ ਜਿੰਨਾ ਗੁੱਬ ਗੁਬਾਰ ਹੁੰਦਾ ਸਿੱਧਾ ਨਿਕਲਦਾ।
ਹਾਂਜੀ, ਅੱਛਾ,
ਪਰ ਜਦੋਂ ਅਸੀਂ ਇੱਕ ਸਪੀਚ ਦੇਣੀ ਹੁੰਦੀ ਆ, ਉੱਥੇ ਸਾਡੇ ਅੱਖਰ ਫੰਬਲ ਕਰਦੇ ਨੇ, ਕਿਉਂਕਿ ਉੱਥੇ ਐਕਸਪ੍ਰੈਸ਼ਨ ਨਹੀਂ ਹੁੰਦਾ, ਉੱਥੇ ਅਸੀਂ ਪ੍ਰੈਜ਼ੈਂਟ ਕਰ ਰਹੇ ਹੁੰਦੇ ਹਾਂ ਚੀਜ਼, ਇੱਕ ਬਣਾਵਟ ਆ ਜਾਂਦੀ ਹੈ, ਹੈ ਨਾ।
ਫੰਬਲ ਕਰ ਜਾਂਦੇ, ਬਿਲਕੁਲ ਜੀ। ਇੱਕ ਬਣਾਵਟ ਆ ਜਾਂਦੀ ਹੈ ਜੀ। ਹਾਂਜੀ
ਸੋ ਇਹੀ ਮੈਨੂੰ ਲੱਗਦਾ ਕਿ ਇੱਕ ਚੀਜ਼ ਹੈ ਜਿਹੜੀ ਅੱਖਰਾਂ ਨੂੰ ਰਵਾਨਗੀ ਦਿੰਦੀ ਹੈ, ਕਿ ਜਦੋਂ ਤੁਸੀਂ ਵਾਕਿਆ ਹੀ ਆਪਣੇ ਆਪ ਨੂੰ ਖੋਲ੍ਹਣਾ ਚਾਹੁੰਦੇ ਹੋ ਕਾਗਜ਼ ਦੇ ਉੱਤੇ, ਤਾਂ ਫਿਰ ਅੱਖਰ ਜਿਹੜੇ ਨੇ ਉਹ ਆਪਣੇ ਆਪ ਤੁਰਦੇ ਨੇ, ਉਹ ਤੋਰਨੇ ਨਹੀਂ ਪੈਂਦੇ।
ਹਾਂਜੀ, ਅੱਛਾ ਜੀ। ਹਾਂਜੀ, ਮੈਨੂੰ ਪਤਾ ਕਿਵੇਂ ਲੱਗਦਾ ਜੀ, ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਨਾ ਤੁਹਾਡੀ ਜਦ ਤੁਸੀਂ ਗੀਤ, ਕਿਉਂਕਿ ਤੁਸੀਂ ਬਹੁਤ ਵਾਰੀ ਐਂ ਹੁੰਦਾ ਵੀ ਸਿਚੁਏਸ਼ਨ ਤੇ ਬਣਾ ਦਿੰਦੇ ਹੋ ਹਨਾ, ਜਿੱਦਾਂ ਇੱਕ ਬਹੁਤ ਤੁਹਾਡੀ ਕਲਾਸਿਕ ਐਗਜ਼ਾਮਪਲ ਤੁਸੀਂ ਦਿੱਤੇ ਸੀ ਵੀ ਮੀਂਹ ਪੈ ਰਿਹਾ, ਤੁਸੀਂ ਇੱਕ ਕਮਰੇ ਦੇ ਵਿੱਚ ਬੈਠੇ ਹੋ ਹਨਾ ਜੀ, ਉੱਥੇ ਤੁਸੀਂ ਨਹੀਂ ਹੋਣਾ ਚਾਹੁੰਦੇ।
ਹਾਂਜੀ। ਜੀ। ਹਾਂਜੀ ਹਾਂਜੀ ਹਾਂ ਹਾਂਜੀ।
ਮੈਨੂੰ ਇਸ ਤਰ੍ਹਾਂ ਲੱਗਦਾ ਵੀ ਤੁਹਾਡੀ ਜਿਹੜੀ ਬਿਰਤੀ ਆ ਪਰਮਾਤਮਾ ਨਾਲ ਜੁੜਦੀ ਆ, ਤੇ ਉਸ ਤੋਂ ਬਾਅਦ ਹਨਾ ਵੀ ਉਹ ਜਿਹੜੀ ਗੱਲਬਾਤ ਹੁੰਦੀ ਆ ਤੁਹਾਡੇ ਤੇ ਪਰਮਾਤਮਾ ਦੇ ਵਿੱਚ ਹਨਾ, ਵੀ ਉਹ ਸ਼ਬਦੀ ਰੂਪ ਧਾਰਨ ਕਰ ਲੈਂਦੀ ਹੈ।
ਜੀ। ਜੀ। ਜੀ।
ਤੇ
ਇਹ ਹੁੰਦਾ ਜੀ।
ਠੀਕ ਹੈ ਜੀ। ਨਹੀਂ ਮੈਂ ਨਹੀਂ ਮੈਂ ਕਨਫਰਮ ਹੀ ਕਰਦਾ ਸੀ ਤੁਹਾਡੇ ਨਾਲ ਵੀ ਇਦਾਂ ਹੀ ਹੈ ਨਾ।
ਹਾਂਜੀ।
ਮੈਨੂੰ ਇੱਕ ਹੋਰ ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦਵਾਂ ਜੇ ਹਨਾ, ਵੀ ਜਿਵੇਂ ਬਿਰਤੀ ਦੀ ਗੱਲ ਕਰਦੇ ਆ, ਵੀ ਮੈਨੂੰ ਲੱਗਦਾ ਵੀ ਨਾ ਵੀ ਜਦ ਤੁਸੀਂ ਗੀਤ ਲਿਖਣ ਬਹਿੰਦੇ ਹੋ ਹਨਾ, ਜਦ ਜਾਂ ਉਹ ਤੁਹਾਡੇ ਜ਼ਿਹਨ ਦੇ ਵਿੱਚ ਉਹ ਉਹ ਉਪਜਦੇ ਨੇ ਹਨਾ, ਜਿਵੇਂ ਛੋਟੇ ਹੁੰਦਿਆਂ ਨੇ ਪਿੰਡਾਂ ਦੇ ਵਿੱਚ ਦੇਖਿਆ ਸੀ ਨਾ ਕਿ ਪਿੰਡਾਂ ਦੇ ਵਿੱਚ ਜਦ ਰਾਜ ਮਿਸਤਰੀ ਹੁੰਦੇ ਨੇ ਨਾ ਜੀ, ਜਦ ਉਹ ਕਿਸੇ ਦੀਵਾਰ ਨੂੰ ਬਣਾਉਂਦੇ ਨੇ ਤਾਂ ਉਹ ਇੱਕ ਸੂਤ ਲਾ ਲੈਂਦੇ ਨੇ ਵੀ ਉਹਦਾ ਇੱਕ ਧਾਗੇ ਦਾ ਸਿਰਾ ਇੱਕ ਪਾਸੇ ਤੇ ਇੱਕ ਪਾਸੇ ਦੂਜੇ ਧਾਗੇ ਦਾ ਸਿਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਐਂ ਲੱਗਦਾ ਵੀ ਉਸ ਤੁਹਾਡੀ ਬਿਰਤੀ ਦਾ ਇੱਕ ਧਾਗੇ ਦਾ ਜਿਹੜਾ ਹਿੱਸਾ ਹੁੰਦਾ ਉਹ ਤੁਹਾਡੇ ਹੱਥ ਦੇ ਵਿੱਚ ਹੁੰਦਾ ਤੇ ਦੂਸਰਾ ਪਰਮਾਤਮਾ ਦੇ ਹੱਥ ਦੇ ਵਿੱਚ ਹੁੰਦਾ ਹਨਾ।
ਮੈਨੂੰ ਲੱਗਦਾ ਸਾਰਾ ਆਰਟ ਇੱਦਾਂ ਹੀ ਹੈ ਜੀ। ਕੋਈ ਵੀ ਆਰਟ ਹੈ ਦੁਨੀਆ ਦਾ, ਉਹ ਉਹ ਇੱਦਾਂ ਹੀ ਹੁੰਦਾ ਜੀ, ਉਹਦਾ ਮੀਡੀਅਮ ਜਿਹੜਾ ਉਹ ਇੱਕੋ ਥਾਂ ਤੋਂ ਹੀ ਨਿਕਲਦਾ।
ਹਾਂਜੀ
ਕਲਾ ਦਾ ਮਹਾਂਦਾਤਾ ਤਾਂ ਉਹੀ ਹੈ, ਹੈ ਨਾ।
ਹਾਂਜੀ
ਅਸੀਂ ਜੇ ਇਹਦੀ ਐਗਜ਼ਾਮਪਲ ਲੈਣੀ ਹੋਵੇ ਤਾਂ ਵੀ ਅਸੀਂ ਉਹਦੇ ਹੱਥ ਦਾ ਇੱਕ ਇੰਸਟਰੂਮੈਂਟ ਆ, ਜਿਹਨੂੰ ਉਹ ਵਜਾ ਕੇ ਅਤੇ ਇੱਕ ਰਾਗ ਜਾਂ ਇੱਕ ਸ਼ਬਦ ਜਾਂ ਇੱਕ ਗੀਤ ਪੈਦਾ ਕਰ ਦਿੰਦਾ ਹੈ ਨਾ।
ਹਾਂਜੀ, ਬਿਲਕੁਲ, ਹਾਂਜੀ। ਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਵੀ ਪ੍ਰਮਾਤਮਾ ਤੁਹਾਡੇ ਨਾਲ ਨਾ ਇੱਕ ਅਣਕਹੀ ਡੀਲ ਹੋਵੇ, ਵੀ ਉਹ ਕਹਿੰਦਾ ਵੀ ਜਿਵੇਂ ਤੁਹਾਡਾ ਸਿੱਖੀ ਸਰੂਪ ਆ ਹਨਾ, ਸਾਂਭ ਕੇ ਰੱਖਿਆ ਹੋਇਆ ਵੀ।
ਨਹੀਂ, ਇਹਦੇ 'ਚ ਮੇਰੀ ਕੋਈ ਖਾਸੀਅਤ ਨਹੀਂ ਜੀ, ਇਹ ਡੀਲ ਸਾਰਿਆਂ ਨਾਲ ਹੀ ਆ।
ਅੱਛਾ ਜੀ,
ਇਹ ਤੁਹਾਡੇ ਨਾਲ ਵੀ ਉਨੀ ਹੈ, ਸਾਰਿਆਂ ਨਾਲ ਹੀ ਆ ਜੀ, ਇਹ ਮਹਿਸੂਸ ਕਰਨ 'ਤੇ ਆ। ਮੈਨੂੰ ਐ ਨਹੀਂ ਲੱਗਦਾ ਕਿ ਪਰਮਾਤਮਾ ਨੇ ਕਦੀ ਕਿਸੇ ਨਾਲ ਵਿਤਕਰਾ ਕੀਤਾ ਕਿ ਮੈਂ ਇਹਦਾ ਬਹੁਤਾ ਤੇ ਇਹਦਾ ਘੱਟ ਹੈ।
ਹਾਂਜੀ।
ਉਹ ਸਾਰਿਆਂ ਦਾ ਉਨਾ ਹੀ ਆ।
ਨਹੀਂ, ਪਰ ਤੁਹਾਡੇ ਕੰਮ ਦੇ ਵਿੱਚ ਵੀ ਝਲਕਣਾ ਚਾਹੀਦਾ ਨਾ ਜੀ, ਜਿਵੇਂ ਹੁਣ ਅਮ, ਕਹਿ ਲਓ ਵੀ ਕਈ ਨਾ ਅਮ, ਕਈ ਅਪ- ਮੈਂ ਜਿਵੇਂ ਐਗਜ਼ਾਮਪਲ ਦਈਏ ਵੀ ਅੱਜ ਕੱਲ੍ਹ ਜਿੱਦਾਂ ਦੇ ਗੀਤ ਚੱਲਦੇ ਨੇ ਹਨਾ, ਕਾਰਾਂ ਦੇ, ਗੱਡੀਆਂ ਦੇ ਜਾਂ ਕਿਸੇ ਹੋਰ ਹਨਾ, ਵੀ ਕਿ ਜਦ ਉਹੋ ਜਿਹੇ ਗੀਤ ਕੋਈ ਲਿਖਣ ਬਹਿੰਦਾ ਹਨਾ, ਫੇਰ ਤਾਂ ਸ਼ਾਇਦ ਪਰਮਾਤਮਾ ਨਾਲ ਸੰਪਰਕ।
ਗੱਲ ਸਿਰਫ ਇਹ ਆ। ਜੀ।
ਹਮ,
ਨਹੀਂ, ਵੇਖੋ ਇੱਦਾਂ ਆ, ਤੁਸੀਂ ਨਾ ਸੂਰਜ ਦੀ ਐਗਜ਼ਾਮਪਲ ਲੈ ਕੇ ਦੇਖ ਸਕਦੇ ਹੋ ਵੀ ਸੂਰਜ ਦਾ ਕੰਮ ਪ੍ਰਕਾਸ਼ ਦੇਣਾ ਹੈ।
ਠੀਕ ਹੈ ਜੀ।
ਉਹਨੇ ਕਦੀ ਇਹ ਦੇਖ ਕੇ ਪ੍ਰਕਾਸ਼ ਨਹੀਂ ਵੰਡਿਆ ਵੀ ਇਹ ਮਾੜੇ ਘਰ ਦਾ ਜਾਂ ਚੰਗੇ ਘਰ ਦਾ, ਇਹਨੇ ਪੁੰਨ ਕੀਤੇ ਜਾਂ ਇਹਨੇ ਪਾਪ ਕੀਤੇ।
ਮਾ- ਠੀਕ ਹੈ ਜੀ।
ਉਹਦਾ ਪ੍ਰਕਾਸ਼ ਤਾਂ ਸਮਾਨ ਹੈ, ਸਾਰਿਆਂ ਵਾਸਤੇ ਇੱਕੋ ਜਿਹਾ ਹੈ।
ਹਾਂ, ਬਿਲਕੁਲ। ਹਾਂਜੀ।
ਹੁਣ ਜੇ ਕੋਈ ਸੂਰਜ ਵੱਲ ਨੂੰ ਮੂੰਹ ਕਰਕੇ ਖੜਾ ਤੇ ਉਹ ਉਹ ਚਾਨਣ 'ਚ ਹੈ, ਜੇ ਪਿੱਠ ਕਰਕੇ ਖੜਾ ਤੇ ਉਹਨੂੰ ਪਰਛਾਵਾਂ ਹੀ ਦਿਸਣਾ ਹੈ ਨਾ।
ਹਾਂਜੀ। ਨਾ, ਬਿਲਕੁਲ ਜੀ।
ਸੋ ਉਹ ਦਿੱਕਤ ਸਿਰਫ ਉਸ ਬੰਦੇ ਦੇ ਉਹ ਕਿਹੜੇ ਪਾਸੇ ਨੂੰ ਮੂੰਹ ਕਰਕੇ ਖੜਾ, ਦਿੱਕਤ ਸਿਰਫ ਇੰਨੀ ਹੈ। ਹਾਂਜੀ।
ਨਹੀਂ, ਬਹੁਤ ਖੂਬਸੂਰਤੀ, ਬਹੁਤ ਖੂਬਸੂਰਤ ਹੈ। ਅੱਛਾ ਭਾਈ, ਗੱਲ ਕਰਦੇ ਹਾਂ ਹੁਣ ਤੁਹਾਡੀ ਨਾ ਅਹ, ਜਿਹੜੀ ਸਾਂਝ ਆ ਰਿਦਮ ਬੋਇਜ਼ ਦੇ ਨਾਲ ਹਨਾ, ਤੇ ਜਿਸ ਤਰ੍ਹਾਂ ਦਾ ਤੁਹਾਡਾ ਵਿਅਕਤਿਤਵ ਆ ਹਨਾ, ਮੈਨੂੰ ਲੱਗਦਾ ਵੀ ਜਿਹੜਾ ਕਮਰਸ਼ੀਅਲ ਆਸਪੈਕਟ ਆ ਉਹ ਤਾਂ ਤੁਹਾਡੇ ਲਈ ਸਭ ਤੋਂ ਸ਼ਾਇਦ ਵੀ ਇੱਕ ਹਨਾ ਅਹ, ਨੀਚੇ ਵਾਲੀ ਚੀਜ਼ ਦੇ ਹੋਵੇ ਲਿਸਟ ਦੇ ਵਿੱਚ ਹਨਾ।
ਜੀ ਜੀ ਜੀ
ਤੇ ਸਵਾਲ ਤੁਹਾਨੂੰ ਇਹ ਹੈ ਬਾਈ ਜੀ ਵੀ ਲੰਬੇ ਸਮੇਂ ਤੋਂ ਤੁਸੀਂ ਉਹਨਾਂ ਨਾਲ ਜੁੜੇ ਹੋਏ ਹੋ, ਵੀ ਕਿਹੜੇ ਕਾਮਨ ਗਰਾਊਂਡਸ ਨੇ ਵੀ ਜਿਨ੍ਹਾਂ ਨਾਲ ਹਨਾ ਵੀ ਤੁਹਾਡੀ ਜਿਹੜੀ ਸਾਂਝ ਆ ਇੰਨੀ ਗੂ- ਅਹ, ਡੂੰਘੀ ਸਾਂਝ ਕਹਿ ਲਵਾਂ ਵੀ ਇੰਨੇ ਚਿਰਾਂ ਤੋਂ ਨਿਭ ਰਹੀ ਹੈ?
ਜੀ ਜੀ ਜੀ। ਮੈਨੂੰ ਇੱਦਾਂ ਲੱਗਦਾ ਕਿ ਸਾਂਝਾਂ ਦੇ ਨਾ ਜਦੋਂ ਅਸੀਂ ਕਾਰਨ ਲੱਭਣ ਲੱਗ ਜਾਂਦੇ ਹਾਂ ਨਾ, ਤਾਂ ਉਹ ਕਿਤੇ ਨਾ ਕਿਤੇ ਠੀਕ ਨਹੀਂ ਲੱਗਦਾ ਮੈਨੂੰ।
ਹਾਂਜੀ।
ਮੈਨੂੰ ਇਹ ਲੱਗਦਾ ਵੀ ਸਾਂਝ ਸਾਂਝ ਹੈ, ਬਸ ਉਹ ਉਹਨੂੰ ਮਾਣੋ ਅਤੇ ਉਹਨੂੰ ਲੱਭਣ ਦੀ ਲੋੜ ਨਹੀਂ ਵੀ ਇਸ ਬੰਦੇ ਨਾਲ ਮੇਰਾ ਦਿਲ ਕਿਉਂ ਜੁੜਦਾ।
ਸਾਂਝ ਸਾਂਝ ਆ ਜੀ। ਅਨ- ਅੱਛਾ ਜੀ।
ਉਹ ਤਾਂ ਪਰਮਾਤਮਾ ਨੂੰ ਪਤਾ ਕਿਉਂ ਜੁੜਦਾ, ਕਿੱਦਾਂ ਜੁੜਦਾ। ਹੁਣ ਜਦੋਂ ਪਹਿਲੀ ਸਾਡੀ ਮੁਲਾਕਾਤ ਹੋਈ ਸੀ ਮੇਰੀ ਅਤੇ ਅਮਰਿੰਦਰ ਗਿੱਲ ਭਾਜੀ ਦੀ, ਤਾਂ ਉਹ ਸਾਡੀ ਡਾਇਲਾਗ ਦੇ ਥਰੂ ਹੋਈ ਸੀ ਫੋਨ ਦੇ ਉੱਤੇ, ਹੈ ਨਾ।
ਅੱਛਾ ਜੀ।
ਮੇਰਾ ਇੱਕ ਗਾਣਾ ਸੀਗਾ ਤਾਰਿਆਂ ਦੀ ਲੋਏ ਟਾਈਟਲ ਸੀ ਉਹਦਾ, ਔਰ ਹਾਲੈਂਡ ਦੇ ਇੱਕ ਡਾਇਰੈਕਟਰ ਸੀਗੇ ਬੱਲੀ ਕਲਸੀ ਭਾਜੀ, ਉਹਨਾਂ ਨੇ ਉਹ ਗਾਣੇ ਦਾ ਮਿਊਜ਼ਿਕ ਦਿੱਤਾ ਸੀਗਾ ਅਤੇ ਉਹ ਅਮਰਿੰਦਰ ਭਾਜੀ ਨਾਲ ਸੰਪਰਕ ਦੇ ਵਿੱਚ ਸੀਗੇ।
ਹਾਂਜੀ। ਠੀਕ ਹੈ ਜੀ।
ਅਤੇ ਮੇਰੀ ਆਪਣੀ ਇੱਥੇ ਜੱਦੋ-ਜਹਿਦ ਚੱਲ ਰਹੀ ਸੀ ਵੀ ਮੈਂ ਗਾਣਾ ਕਿਹਦੇ ਕਿਹਦੇ ਕੋਲੋਂ ਸ਼ੇਅਰ ਕਰਵਾ ਸਕਦਾ।
ਠੀਕ ਹੈ ਜੀ।
ਤਾਂ ਉਹਨੇ ਦਿਨੀ ਮੇਰੇ ਨਾਲ ਭਾਜੀ ਦੀ ਗੱਲ ਹੋਈ ਵੀ ਬੱਲੀ ਭਾਜੀ ਨੇ ਫੋਨ ਕਰਕੇ ਕਿਹਾ ਵੀ ਯਾਰ ਅਮਰਿੰਦਰ ਭਾਜੀ ਗੱਲ ਕਰਨਾ ਚਾਹੁੰਦੇ ਵੀ ਗਾਣਾ ਬਹੁਤ ਪਸੰਦ ਆਇਆ ਉਹਨਾਂ ਨੂੰ।
ਹਾਂਜੀ। ਅੱਛਾ ਜੀ। ਹਾਂਜੀ।
ਤਾਂ ਉਹਨਾਂ ਨੇ ਕਿਹਾ ਵੀ ਮੈਂ ਸ਼ੇਅਰ ਕਰੂੰਗਾ ਗਾਣੇ ਨੂੰ। ਉਹ ਭਾਜੀ ਬਾਹਰ ਬੈਠੇ ਸੀਗੇ, ਉਹਨਾਂ ਨੂੰ ਪਸੰਦ ਆਇਆ, ਉਹਨਾਂ ਨੇ ਗਾਣਾ ਸ਼ੇਅਰ ਕਰਤਾ। ਉਸ ਤੋਂ ਬਾਅਦ ਭਾਜੀ ਨਾਲ ਗੱਲ ਹੋਈ, ਹੈ ਨਾ।
ਹਾਂਜੀ।
ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਉਹਨਾਂ ਦੀਆਂ ਚੋਇਸਸ ਕਿੱਦਾਂ ਦੀਆਂ ਹੋਣਗੀਆਂ, ਕੀ ਚੀਜ਼ ਪਸੰਦ ਆ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਉਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਸੀ।
ਹਾਂਜੀ।
ਮੈਂ ਤਾਂ ਫਿਰ ਥੋੜ੍ਹਾ ਬਹੁਤਾ ਉਹਨਾਂ ਬਾਰੇ ਜਾਣਦਾ ਸੀ, ਉਹ ਮੇਰੇ ਬਾਰੇ ਤਾਂ ਬਿਲਕੁਲ ਨਹੀਂ ਜਾਣਦੇ ਸੀ। ਸਿਰਫ ਇੱਕ ਗਾਣੇ ਤੋਂ ਹੀ ਜਾਣਦੇ ਸੀ ਵੀ ਹਾਂ ਆਹ ਗਾਣਾ ਆਹ ਮੁੰਡੇ ਨੇ ਕੀਤਾ।
ਅੱਛਾ ਜੀ।
ਪਰ ਉਹ ਕਨੈਕਸ਼ਨ ਕਿਤੇ ਨਾ ਕਿਤੇ ਐਗਜ਼ਿਸਟ ਕਰਦਾ ਸੀਗਾ, ਹੈ ਨਾ।
ਅੱਛਾ।
ਅਤੇ ਹੁਣ ਵੀ ਆ ਕੁਛ ਦਿਨ ਪਹਿਲਾਂ ਦੀ ਗੱਲ ਹੈ, ਅਸੀਂ ਕਿਤੇ ਬੈਠੇ ਸੀਗੇ ਅਤੇ ਭਾਜੀ ਨੇ ਨਾ ਮੇਰੇ ਨਾਲ ਗੱਲ ਕੀਤੀ ਕਿ ਕਿਸੇ ਕਲਾਕਾਰ ਦੀ ਗੱਲ ਹੋਈ ਤਾਂ ਕਹਿੰਦੇ ਵੀ ਇਹ ਕਲਾਕਾਰ ਤੇਰੇ ਜਨਮ ਤੋਂ ਪਹਿਲਾਂ ਗਾ ਕੇ ਚਲੇ ਗਏ, ਹੈ ਨਾ, ਪਰ ਤੈਨੂੰ ਉਹਨਾਂ ਦਾ ਗਾਣਾ ਅੱਜ ਵੀ ਯਾਦ ਆ, ਤੇਰੇ ਜ਼ਿਹਨ ਦੇ ਵਿੱਚ ਆ।
ਅੱਛਾ ਜੀ।
ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਕਾਊਂਟ ਕਰਦੇ ਹਾਂ ਕਿ ਅੱਜ ਆਪਾਂ ਇਕੱਠੇ ਇਸ ਥਾਂ 'ਤੇ ਬੈਠੇ ਹਾਂ, ਹੈ ਨਾ।
ਹਾਂਜੀ।
ਸੋ ਕਿਤੇ ਨਾ ਕਿਤੇ ਉਹ ਇੰਟਰਸਟ ਮੇਰੇ ਅੰਦਰ ਕਿਉਂ ਸੀ, ਉਹਨਾਂ ਦੇ ਅੰਦਰ ਸੇਮ ਕਿਉਂ ਸੀ, ਉਹ ਕੁਦਰਤ ਹੀ ਜਾਣਦੀ ਹੈ।
ਹਾਂਜੀ।
ਉਹ ਉਹਦਾ ਅੰਦਾਜ਼ਾ ਜਿਹੜਾ ਹਿਊਮਨ ਮਾਈਂਡ ਆ ਨਾ, ਉਹ ਨਹੀਂ ਲਗਾ ਸਕਦਾ। ਉਹਨੇ ਕਿਹਨੂੰ ਕਿਹਦੇ ਨਾਲ ਜੋੜ ਕੇ ਰੱਖਣਾ, ਕਿਹਨੂੰ ਕਿਹਦੇ ਨਾਲ ਬਿਠਾਉਣਾ, ਇਹ ਸਾਰੀ ਪਲੈਨਿੰਗ ਉਹੀ ਕਰ ਸਕਦਾ।
ਬਿਲਕੁਲ ਜੀ। ਬਿਲਕੁਲ ਜੀ। ਨਾ, ਬਿਲਕੁਲ ਜੀ, ਬਿਲਕੁਲ।
ਜੀ ਜੀ
ਤੇ ਹੁਣ ਗੱਲ ਅਮਰਿੰਦਰ ਸਾਹਿਬ ਗਿੱਲ ਸਾਹਿਬ ਉਹਨਾਂ ਦੀ ਹੋਈ ਹੈ ਜੀ। ਮੈਂ ਇੱਕ ਨਾ ਲੋਕਾਂ ਦੀ ਬਹੁਤ ਉਹਨਾਂ ਬਾਰੇ ਧਾਰਨਾ ਵੀ ਉਹ ਕਿਸੇ ਦਾ ਫੋਨ ਨਹੀਂ ਚੱਕਦੇ ਹਨਾ, ਹੁਣ ਸਵਾਲ ਤੁਹਾਨੂੰ ਇਹ ਵੀ ਠੁੱਡਾ ਚੱਕ ਲੈਂਦੇ ਨੇ?
ਦੇਖੋ, ਮੈਂ ਭਾਜੀ ਨੂੰ ਫਸਾਉਣਾ ਨਹੀਂ ਚਾਹੁੰਦਾ ਹੁਣ ਇਸ ਮਸਲੇ ਦੇ ਵਿੱਚ, ਬਿਲਕੁਲ ਨਹੀਂ ਚੱਕਦੇ ਹੈਗੇ ਜੀ ਫੋਨ ਨਾ, ਤੁਸੀਂ ਨਾ ਕਰਿਆ ਕਰੋ।
ਮੈਂ ਕਿਹਾ ਵੀ ਸਾਰਿਆਂ ਨੂੰ ਨਹੀਂ, ਠੀਕ ਹੈ। ਤੇ ਭਾਜੀ ਇਸ ਤੋਂ ਪਹਿਲਾਂ ਹੋਰ ਗੱਲਾਂ ਕਰੀਏ ਹਨਾ, ਇੱਕ ਕਿਸੇ ਵੀ ਖੂਬਸੂਰਤ ਗੀਤ ਦੀਆਂ ਦੋ ਲਾਈਨਾਂ ਤੇ ਤੂੰ ਤੇ ਮੈਂ ਹੋ ਜਾਵੇ ਜੀ।
ਜੀ ਜੀ, ਜਿਹੜਾ ਤੁਸੀਂ ਕਹੋ। ਜੀ ਜ਼ਰੂਰ। ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ, ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਇਉਂ ਕਾਇਨਾਤ ਨਿਹਾਰੇ, ਹੋਈਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਕੇ ਸਾਨੂੰ ਵੇਖਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਕੇ ਸਾਨੂੰ ਵੇਖਦੇ।
ਬਹੁਤ ਖੂਬਸੂਰਤ ਭਾਈ, ਮੇਰੇ ਲੂੰ ਕੰਡੇ ਖੜੇ ਹੋ ਗਏ ਨੇ।
Thank you ਜੀ, thank you thank
ਤੇ ਭਾਜੀ ਹੁਣ ਆਉਣ ਵਾਲੇ ਹਨਾ ਪ੍ਰੋਜੈਕਟਾਂ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਵੀ ਤੁਸੀਂ ਹਨਾ ਮੇਰੇ ਖਿਆਲ ਦੇ ਵਿੱਚ ਗੀਤ
ਜੀ। ਜੀ ਜੀ ਜੀ, ਹਾਂਜੀ ਹਾਂਜੀ, ਤਿਆਰੀ ਹੈ ਜੀ ਬਸ।
ਲਿਖ ਰਹੇ ਹੋ ਹਨਾ ਅਮਰਿੰਦਰ ਗਿੱਲ।
ਕੁਝ ਗਾਣੇ ਵੀ ਵੀਡੀਓਜ਼ ਕੀਤੇ ਨੇ, ਉਹ ਵੀ ਤਿਆਰ ਨੇ। ਇੱਕ ਫਿਲਮ ਹੈ ਜੀ ਦੋ ਅਗਸਤ ਨੂੰ ਆ ਰਹੀ ਭਾਜੀ ਅਮਰਿੰਦਰ ਦੀ, ਤੇ ਉਹਦੇ ਵਿੱਚ ਵੀ ਕੁਝ ਗੀਤ ਨੇ ਜੀ, ਤੇ ਬਹੁਤ ਛੇਤੀ ਤੁਹਾਡੇ ਸਾਹਮਣੇ ਹੋਣਗੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਫਿਲਮਾਂ ਦੇ ਵਿੱਚ ਗਾਉਣਾ, ਫਿਲਮਾਂ ਦੇ ਵਿੱਚ ਲਿਖਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਤੁਹਾਡੇ ਲਈ ਕਿ ਕਿਉਂਕਿ ਸਿਚੁਏਸ਼ਨ ਜਿਹੀ ਬਣ ਜਾਂਦੀ ਹੈ ਹਨਾ ਵੀ ਤੁਸੀਂ ਥੋੜ੍ਹੇ ਜਿਹੇ ਫ੍ਰੀ ਫਲੋਇੰਗ ਮੈਂ ਕਹਿ ਲਵਾਂ ਵੀ ਗੀਤ ਕਰਨੇ।
ਭਾਜੀ ਮੇਰੀ ਨਾ ਕੁਦਰਤੀ ਇਸ ਗੱਲ ਦੇ ਵਿੱਚ ਚੰਗਾ ਰਿਹਾ ਮੈਂ, ਕੁਦਰਤ ਮਿਹਰਬਾਨ ਰਹੀ ਆ ਕਿ ਮੈਨੂੰ ਉਹੀ ਗਾਣੇ ਆਉਂਦੇ ਨੇ ਜਿਹੜੇ ਜਿਹੜੇ ਮੈਨੂੰ ਲੱਗਦਾ ਕਿ ਮੇਰੇ ਹਿਸਾਬ ਦੇ ਹੁੰਦੇ ਆ।
ਅੱਛਾ ਜੀ।
ਮੈਨੂੰ ਸਿਚੁਏਸ਼ਨ ਹੀ ਉਹ ਭੇਜੀ ਜਾਂਦੀ ਹੈ ਜਿਹੜੀ ਕਿਤੇ ਨਾ ਕਿਤੇ ਮੇਰੇ ਅੰਦਰ ਤਾਲਮੇਲ ਖਾਂਦੀ ਹੁੰਦੀ, ਤਾਂ ਉਹ ਆਪੇ ਹੋ ਜਾਂਦਾ ਜੀ।
ਤੇ ਫਿਲਮਾਂ ਵੀ ਮੈਂ ਕਹਿੰਦਾ ਵੀ ਅਮਰਿੰਦਰ ਗਿੱਲ ਭਾਜੀ ਹੁਣੀ ਬਣਾਉਂਦੇ ਵੀ ਉਸ ਤਰ੍ਹਾਂ ਦੀਆਂ ਨੇ ਹਨਾ ਵੀ ਹਨਾ ਵੀ ਉਹਨਾਂ ਦੀਆਂ ਜਿਹੜੀਆਂ ਹਾਂ ਹਾਂ ਪਰਸਨੈਲਿਟੀਆਂ ਮਿਲਦੀਆਂ ਨੇ।
ਹਾਂ, ਤੁਸੀਂ ਇਹ ਵੀ ਕਹਿ ਸਕਦੇ ਹੋ, ਹਾਂਜੀ, ਇਹ ਵੀ ਕਹਿ ਸਕਦੇ ਹੋ। ਜੀ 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 ਜੀ
ਹਾਂਜੀ। ਤੇ ਆਉਣ ਵਾਲੇ ਪ੍ਰੋਜੈਕਟਾਂ ਦੇ ਭਾਜੀ ਕੋਈ ਤੁਹਾਡਾ ਮਨਪਸੰਦ ਗੀਤ ਹੈ ਨਾ ਜਿਹਦਾ ਤੁਹਾਨੂੰ ਹੋਵੇ ਵੀ ਸਾਨੂੰ ਤਾਂ ਤੁਹਾਡੇ ਹਰੇਕ ਹਰ ਇੱਕ ਗੀਤ ਦੀ ਇੰਤਜ਼ਾਰ ਰਹਿੰਦਾ, ਇੱਕ ਤੁਹਾਨੂੰ ਆਪਣੇ ਆਪ ਨੂੰ ਹੋਵੇ ਵੀ ਇਹ ਹੈ ਨਾ ਇੱਕ ਚੰਗਾ ਸੁਨੇਹਾ ਜਾਂ।
ਹਾਂ, ਮੈਂ ਸੁਣਾ ਦਿੰਦਾ ਜੀ, ਸੁਣਾ ਦਿੰਦਾ।
ਬਿਲਕੁਲ ਜੀ।
ਫਿਕਰ ਦੀ ਸਿਉਂਕ ਨੇ ਖਾ ਲਈਆਂ ਚੰਦਨ ਵਰਗੀਆਂ ਦੇਹਾਂ, ਕਿ ਅੱਜ ਨੂੰ ਜੀ ਨਹੀਂ ਪਾਉਂਦੇ ਸੋਚਾਂ ਕੱਲ ਦੀਆਂ ਵਾਲੇ। ਜ਼ਰੂਰੀ ਨਹੀਂ ਕਿ ਜ਼ਿੰਦਾ ਨੇ ਇਹ ਸਾਵਾਂ ਚੱਲਦੀਆਂ ਵਾਲੇ, ਜ਼ਰੂਰੀ ਨਹੀਂ ਕਿ ਜ਼ਿੰਦਾ ਨੇ ਇਹ ਸਾਵਾਂ ਚੱਲਦੀਆਂ ਵਾਲੇ।
ਬਹੁਤ ਖੂਬਸੂਰਤ,
ਸ਼ੁਕਰੀਆ ਜੀ,
ਬਹੁਤ ਜ਼ਿਆਦਾ ਖੂਬਸੂਰਤੀ, ਬਹੁਤ ਸਾਰਾ, ਬਹੁਤ ਡੂੰਘਾਈ ਦੇ ਵਿੱਚ ਹਨਾ।
ਧੰਨਵਾਦ ਜੀ। Thank you ਜੀ, thank you,
ਤੇ ਅੱਜ ਤੇ ਮੈਂ ਕਹਾਂ ਵੀ ਹਾਲਾਤਾਂ ਨੂੰ ਬਿਆਨ ਕਰਦਾ ਹਨਾ ਵੀ ਜਿਸ ਤਰ੍ਹਾਂ ਦੀ ਜ਼ਿੰਦਗੀ ਬਣ ਗਈ ਹੈ ਹਨਾ।
thank you, thank you ਭਾਜੀ, thank you.
ਤੇ ਤੇ ਭਾਜੀ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਲਈ, ਆਪਣੇ ਸਰੋਤਿਆਂ ਲਈ ਕੋਈ ਸੁਨੇਹਾ?
ਸੁਨੇਹਾ ਨਹੀਂ, ਬਸ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜ਼ਿੰਦਗੀ ਜੀਣ ਵਾਸਤੇ ਹੈ, ਇਹਨੂੰ ਸਿਰਫ ਟਾਈਮ ਟਪਾਉਣ ਦੀ ਖੇਡ ਬਣਾ ਕੇ ਨਾ ਕੱਟਿਆ ਕਰੋ, ਜੀਆ ਕਰੋ। ਜਿਹੜੀਆਂ ਚੀਜ਼ਾਂ ਤੁਹਾਡੇ ਮਨ ਨੂੰ ਖੁਸ਼ੀ ਦਿੰਦੀਆਂ ਨੇ, ਜਿਹੜੀਆਂ ਤੁਹਾਨੂੰ ਸਕੂਨ ਦਿੰਦੀਆਂ ਨੇ, ਜ਼ਰੂਰ ਕਰਿਆ ਕਰੋ। ਆਪਣੇ ਵੱਡਿਆਂ ਨਾਲ ਸਮਾਂ ਬਿਤਾਇਆ ਕਰੋ ਔਰ ਹਮੇਸ਼ਾ ਯਾਦ ਰੱਖੋ ਕਿ ਕੁਦਰਤ ਨੇ ਜਿੰਨੇ ਰਿਸ਼ਤੇ, ਜਿੰਨੇ ਵਸੀਲੇ, ਜਿੰਨੇ ਸੁੱਖ ਸਾਧਨ, ਅੰਨ ਪਾਣੀ, ਜੋ ਕੁਝ ਸਾਨੂੰ ਦਿੱਤਾ ਨਾ, ਉਹ ਬੜੇ ਪਿਆਰ ਨਾਲ ਸਾਨੂੰ ਪਰੋ ਕੇ ਦਿੱਤਾ ਹੈ। ਤੇ ਉਸ ਪਿਆਰ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ, ਚਾਹੇ ਉਹ ਕੁਦਰਤ ਪ੍ਰਤੀ ਹੈ, ਚਾਹੇ ਉਹ ਰਿਸ਼ਤਿਆਂ ਪ੍ਰਤੀ ਹੈ, ਚਾਹੇ ਉਹ ਰੋਟੀ ਪਾਣੀ, ਹਵਾ, ਜੋ ਕੁਝ ਵੀ ਸਾਡੇ ਅਰਾਊਂਡ ਹੈ, ਜੋ ਕੁਝ ਅਸੀਂ ਦੇਖ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਉਹਦੇ ਨਾਲ ਇੱਕ ਪਿਆਰ ਦੀ, ਇੱਕ ਇਮੋਸ਼ਨ ਦੀ ਜ਼ੁਬਾਨ ਜਿਹੜੀ ਹੈ ਨਾ, ਉਹ ਬਣਾਉਣੀ ਸਿੱਖੋ, ਉਹ ਬੋਲਣੀ ਸਿੱਖੋ, ਉਹ ਸੁਣਨੀ ਸਿੱਖੋ। ਵਾਹਿਗੁਰੂ ਤੁਹਾਡੇ ਸਾਰਿਆਂ ਤੇ ਮਿਹਰ ਰੱਖੇ, ਚੜ੍ਹਦੀ ਕਲਾ ਰੱਖੇ ਜੀ। ਬਹੁਤ ਛੇਤੀ ਸ਼ੋਜ਼ ਦੇ ਵਿੱਚ ਮਿਲਦੇ ਹਾਂ।
ਧੰਨਵਾਦ ਜੀ ਸਾਡੇ programme ਦੇ ਵਿੱਚ ਆਉਣ ਲਈ ਹਨਾ।
ਧੰਨਵਾਦ ਜੀ, thank you. ਸਤਿ ਸ਼੍ਰੀ ਅਕਾਲ ਜੀ।
ਸੋ ਦਰਸ਼ਕੋ, ਇਹ ਸਨ ਬੀਰ ਸਿੰਘ ਜੀ ਹੁਣੀ, ਤੇ ਜਿਹੜੇ ਕਿ ਅੱਜ ਕੱਲ੍ਹ ਆਸਟ੍ਰੇਲੀਆ ਦੌਰੇ ਤੇ ਆਏ ਹੋਏ ਨੇ, ਤੇ ਇਹਨਾਂ ਦੇ ਸ਼ੋਅ ਦੀਆਂ ਜਿਹੜੀਆਂ ਸਾਰੀਆਂ ਡਿਟੇਲਸ ਨੇ ਅਸੀਂ ਉਹ ਆਪਣੇ ਪ੍ਰੋਗਰਾਮ ਦੇ ਵਿੱਚ ਪੋਸਟਰ ਸਾਂਝਾ, ਆਪਣੇ ਚੈਨਲ ਤੇ ਵੀ ਪੋਸਟਰ ਸਾਂਝਾ ਕਰਦੇ ਰਹਿੰਦੇ ਹਾਂ। ਤੇ ਜਿੱਥੇ ਇਹ ਆਪਣਾ ਫਰਜ਼ ਨਿਭਾ ਰਹੇ ਨੇ ਇੱਕ ਸਾਫ਼ ਸੁਥਰੀ ਗਾਇਕੀ ਨਾਲ, ਗੀਤਕਾਰੀ ਨਾਲ, ਉੱਥੇ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਦੇ ਸਾਰੇ ਸ਼ੋਆਂ ਨੂੰ ਰੱਜਵਾਂ ਪਿਆਰ ਦਈਏ ਤਾਂ ਕਿ ਇਹ ਬਾਰ-ਬਾਰ ਆਸਟ੍ਰੇਲੀਆ ਦੇ ਦੌਰੇ ਨੇ ਦੌਰੇ ਤੇ ਆਉਂਦੇ ਰਹਿਣ। ਤੇ ਤੁਸੀਂ ਸਾਰੇ ਜਣੇ ਦੇਖਦੇ ਰਹੋ seven seas T V Australia. ਧੰਨਵਾਦ।
ਸਤਿ ਸ਼੍ਰੀ ਅਕਾਲ।